ਤੁਹਾਡੇ ਸਾਹਮਣੇ ਇਹਦੇ ਕਾਗਜ਼ਾਂ ਦੀ ਕੋਈ ਕਮੀ ਨਹੀਂ, ਤਾਂ ਖਾਲਸੇ ਨੇ ਕਾਗਜ਼ ਰਲ ਕੇ ਭਰਾਏ ਇਹਦੇ।
ਤੇ ਮੇਰੀ ਫਾਈਲ ਉਹਨੇ ਇਹ ਤਿੰਨ ਵਜੇ ਚੈੱਕ ਤੇ ਨਾ ਮੈਨੂੰ ਫੜਾਓ।
ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਫਾਈਲਾਂ ਤਕਰੀਬਨ ਸੁਹਾਗਾ ਫੇਰ
ਇਹਦਾ ਮਤਲਬ ਸਰਕਾਰ ਤੁਹਾਡੇ ਕੋਲ ਡਰਨ ਲੱਗ ਗਈ ਅਕਾਲੀ ਦਲ ਨਾ, ਔਰ ਕਿੰਨੀਆਂ ਕੁ ਤੁਹਾਡੀਆਂ ਜਿਹੜੀਆਂ ਰਿਜੈਕਟ ਹੋਈਆਂ?
ਆਪ ਦੀ ਸਰਕਾਰ ਉਹਦੀ ਰਿਜੈਕਟ, ਖਾਲੀ ਪੇਪਰ ਹੀ ਉਹਦੇ ਤੇ ਚੱਲਣੇ ਨੇ ਜੋ ਹਾਲਾਤ।
ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਜਿਹੜਾ ਦੌਰ ਅਗਲੇ ਪੜਾਅ ਦੇ ਵਿੱਚ ਦਾਖਲ ਹੋ ਚੁੱਕਿਆ। ਸੋ ਬੀਤੀ ਰਾਤ ਯੋਗ ਅਯੋਗ ਉਮੀਦਵਾਰਾਂ ਦੀਆਂ ਜਿਹੜੀਆਂ ਸੂਚੀਆਂ ਲੱਗ ਗਈਆਂ ਔਰ ਵੱਡੀ ਗਿਣਤੀ ਦੇ ਵਿੱਚ ਕੁਝ ਜਿਹੜੇ ਉਮੀਦਵਾਰ ਅਯੋਗ ਪਾਏ ਗਏ ਆ, ਕੁਝ ਅਯੋਗ ਪਾਏ ਗਏ ਆ। ਸੋ ਇਹਨਾਂ ਉਮੀਦਵਾਰਾਂ ਦੀ ਅਯੋਗਤਾ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਕੁਝ ਸਵਾਲ ਨੇ, ਕੁਝ ਜਿਹੜੇ ਸ਼ੰਕੇ ਨੇ, ਉਹਨਾਂ ਸ਼ੰਕਿਆਂ ਨੂੰ ਨਿਵਰਤ ਕਰਨ ਵਾਸਤੇ ਹਲਕਾ ਕਾਦੀਆਂ ਦੇ ਇੰਚਾਰਜ ਗੁਰਇਕਬਾਲ ਸਿੰਘ ਮਾਹਲ ਆਏ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਹਲ ਸਾਹਿਬ, ਅੱਜ ਫੇਰ ਇੱਥੇ ਆਉਣਾ ਹੋਇਆ, ਹੋਈ ਨਹੀਂ ਆਪਣੇ ਉਮੀਦਵਾਰਾਂ ਦੀ ਤਸੱਲੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੇ ਸਾਹਮਣੇ ਬੜੇ ਚਾਅ ਦੇ ਨਾਲ ਵੋਟਾਂ ਵਾਸਤੇ ਲੋਕਾਂ ਨੇ ਨੋਮੀਨੇਸ਼ਨ ਕੀਤੀ ਸੀ, ਸਾਡੇ ਸਾਰਿਆਂ ਸਾਥੀਆਂ ਨੇ ਸੰਮਤੀ ਵਾਸਤੇ, ਪਰ ਇਹਨਾਂ ਨੇ ਸਰਕਾਰ ਬੁਖਲਾ ਹੀ ਇੰਨੀ ਜ਼ਿਆਦਾ ਗਈ ਹੈ ਤਰਨਤਾਰਨ ਦੇ, ਸਪੈਸ਼ਲੀ ਤਰਨਤਾਰਨ ਦੇ ਐਪੀਸੋਡ ਤੋਂ, ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਿਲਕੁਲ ਇਸ ਵੇਲੇ ਚੜ੍ਹਾਈ ਤੇ ਜਾ ਰਿਹਾ, ਲੋਕਾਂ ਦੇ ਦਿਲਾਂ 'ਚ ਵਸ ਗਿਆ।
ਵੀ ਚੜ੍ਹਾਈ ਤੇ ਜਾ ਰਿਹਾ।
ਤੇ ਜਾਂ ਕਾਂਗਰਸ ਨੇ ਸੈਟਿੰਗ ਹੈ, ਤੁਹਾਡੇ ਸਾਹਮਣੇ ਦੇਖੋ, ਕਾਂਗਰਸ ਦੀਆਂ ਫਾਈਲਾਂ ਬਹੁਤ ਘੱਟ ਰਿਜੈਕਟ ਹੋਈਆਂ ਨੇ, ਨਾ ਮਾਤਰ, ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਫਾਈਲਾਂ ਤਕਰੀਬਨ ਸੁਹਾਗਾ ਫੇਰ
ਇਹਦਾ ਮਤਲਬ ਸਰਕਾਰ ਤੁਹਾਡੇ ਕੋਲ ਡਰਨ ਲੱਗ ਗਈ ਅਕਾਲੀ ਦਲ, ਕਿਉਂਕਿ ਤੁਹਾਡੀਆਂ ਤੁਹਾਡੇ ਜਿਹੜੇ ਤੁਸੀਂ ਦੱਸੀ ਰਹੇ ਕਿ ਤੁਹਾਡੇ ਉਮੀਦਵਾਰਾਂ ਨੂੰ ਜਾਣਬੁੱਝ ਕੇ ਕੀਤਾ ਗਿਆ।
ਬਿਲਕੁਲ ਜਾਣ ਬੁੱਝ ਕੇ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਕੰਪਲੀਟ ਹੋਣਾ ਹੀ ਚੱਲੇ ਆ। ਫਾਈਲਾਂ ਸਾਰੀਆਂ ਜਿਹੜੀਆਂ ਨੇ ਏਡੀਸੀ ਸਾਹਿਬ ਨੇ ਮੰਗਾ ਲਈਆਂ, ਜੋ ਕਿ ਚੋਣ ਦੇ ਸਾਡੇ ਇੰਚਾਰਜ ਨੇ, ਉਹਨਾਂ ਦੇ ਕੋਲ ਅਸੀਂ ਵੀ ਚੱਲੇ ਆ ਵੀ ਸਾਨੂੰ ਦੱਸੋ ਜਾਏ ਵੀ ਸਾਡੀਆਂ ਫਾਈਲਾਂ 'ਚ ਕਿੱਥੇ ਕਮੀ ਹੈ ਤੇ ਕਿਉਂ ਸਾਡੀਆਂ ਫਾਈਲਾਂ ਰਿਜੈਕਟ ਕੀਤੀਆਂ।
ਇਹ ਕੁੱਲ ਕਿੰਨੇ ਆਪਣੇ ਸੀਗੇ ਜਿਹੜੇ ਹੈਗੇ ਉਮੀਦਵਾਰ ਜਿਨ੍ਹਾਂ ਨੇ ਭਰੇ ਸੀਗੀਆਂ ਫਾਈਲਾਂ, ਔਰ ਕਿੰਨੀਆਂ ਕੁ ਤੁਹਾਡੀਆਂ ਜਿਹੜੀਆਂ ਰਿਜੈਕਟ ਹੋਈਆਂ?
ਦੇਖੋ, ਸਾਡੇ ਪੰਦਰਾਂ ਉਮੀਦਵਾਰਾਂ ਨੇ, ਪੰਦਰਾਂ ਸੰਮਤੀਆਂ, ਪੰਦਰਾਂ ਨੇ ਫਾਰਮ ਭਰੇ ਇਹਦੇ ਵਿੱਚੋਂ, ਤੇ ਪੰਦਰਾਂ ਦੇ ਵਿੱਚੋਂ ਅੱਠ ਸੰਮਤੀਆਂ ਤੇ ਇਹਨਾਂ ਨੇ ਰਿਜੈਕਟ ਹੀ ਕਰ ਦਿੱਤੀਆਂ।
ਤੇ ਕਾਂਗਰਸ ਵਾਲਿਆਂ ਦੀਆਂ ਕਿੰਨੀਆਂ ਹੋਈਆਂ?
ਉਹਨਾਂ ਦਾ ਮੈਨੂੰ ਵੇਖੋ, ਮੈਨੂੰ ਇਹ ਕੈਲਕੂਲੇਟ ਪੂਰਾ ਨਹੀਂ ਪਤਾ, ਪਰ ਹੋਈ ਇੱਕ ਦੋ ਹੋਈ ਉਹਨਾਂ ਦੀ, ਕਿਤੇ ਹੋਈ ਆ ਸ਼ਾਇਦ ਫੇਰੋ ਚੀਚੀ ਵਾਲੀ ਹੋਈ ਆ, ਬਾਕੀ ਸਾਰੀ ਹੈ।
ਤੇ ਆਪ ਵਾਲਿਆਂ ਦੀ?
ਆਪ ਦੀ ਸਰਕਾਰ ਉਹਦੀ ਰਿਜੈਕਟ, ਖਾਲੀ ਪੇਪਰ ਹੀ ਉਹਦੇ ਤੇ ਚੱਲਣੇ ਨੇ ਜੋ ਹਾਲਾਤ ਬਣੇ ਨੇ।
ਨਹੀਂ, ਜੇ ਰਿਜੈਕਸ਼ਨ ਆਉਂਦੀ ਆ ਤੇ ਫਿਰ ਤੇ ਕੋਈ ਮੰਨ ਲਓ ਜਿਹੜੀ ਮਨੁੱਖੀ ਗਲਤੀ ਹੁੰਦੀ ਆ, ਜੇ ਤੁਹਾਡੇ ਕੋਲ ਵੀ ਹੋ ਸਕਦੀ ਆ, ਕਾਂਗਰਸ ਵਾਲਿਆਂ ਕੋਲ ਵੀ ਹੋ ਸਕਦੀ ਆ, ਆਪ ਵਾਲਿਆਂ ਕੋਲ ਵੀ ਹੋ ਸਕਦੀ ਆ, ਤੇ ਫਿਰ ਟਾਰਗੇਟ ਕੀਤਾ ਜਾ ਰਿਹਾ ਤੁਹਾਨੂੰ?
ਬਿਲਕੁਲ ਜਾਣ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਕਿ, ਪਰ ਇਦਾਂ ਟਾਰਗੇਟ ਹੋਇਆ ਗੱਲ ਬਣਨੀ ਨਹੀਂ। ਇਹ ਤੇ ਹੁਣ ਨਾ ਬਿਲਕੁਲ ਦੌੜੇ ਪਈ ਹੈ ਸਰਕਾਰ, ਕੰਢੇ ਤੇ ਬੈਠੀ ਹੈ, ਬਸ ਉਹ ਢਿੱਗ ਡਿੱਗਣ ਵਾਲੀ ਹੈ, ਦਰਿਆ ਦੀ ਢਾਹ ਲੱਗੀ ਹੈ। ਅਕਾਲੀ ਦਲ ਦੇ ਦਰਿਆ ਨੇ ਥੱਲੇੋਂ ਵੱਢ ਦਿੱਤਾ ਸਭ ਕੁਝ, ਇਹਨੇ ਮੂੰਹ ਪੰਨੇ ਵਿੱਚ ਹੀ ਡਿੱਗਣਾ। ਦੋ ਹਜ਼ਾਰ ਸਤਾਈ ਤੁਹਾਡੇ ਸਾਹਮਣੇ ਰਿਜ਼ਲਟ ਆਉਣਾ, ਲੋਕਾਂ ਨੇ ਦੇਣਾ।
ਤੇ ਪਤਾ ਲੱਗਾ ਕਿ ਤੁਹਾਨੂੰ ਕਿਹੜੇ ਕਿਹੜੇ ਜ਼ੋਨ ਤੋਂ ਤੁਹਾਡੇ ਜਿਹੜੀਆਂ ਰਿਜੈਕਟ ਹੋਈਆਂ ਨੇ?
ਦੇਖੋ, ਮੇਰੀਆਂ ਭੈਣੀ ਮੀਆਂ ਖਾਂ ਤੋਂ ਰਿਜੈਕਟ ਹੋਈਆਂ ਨੇ, ਬਾਗੜੀਆਂ ਤੋਂ ਹੋਈਆਂ ਨੇ, ਫੇਰੋ ਚੀਚੀ ਤੋਂ ਹੋਈਆਂ ਨੇ, ਭੈਣੀ ਬਾਂਗਰ ਤੋਂ ਹੋਈਆਂ ਨੇ, ਚੱਕ ਸ਼ਰੀਫ ਤੋਂ ਹੋਈਆਂ ਨੇ। ਮਤਲਬ ਮੇਰੀਆਂ ਤਾਂ ਤਕਰੀਬਨ ਸੰਮਤੀਆਂ ਮੈਨੂੰ ਪਤਾ ਕਿ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੀਆਂ ਸੰਮਤੀਆਂ।
ਆਹ ਦੀ ਵੀ ਹੋਈ ਹੈ, ਕਿਹੜੇ ਜ਼ੋਨ 'ਚ?
ਸਰਕਾਰੀ ਜ਼ੋਨ ਤੇ ਅਠਾਈ ਜ਼ੋਨ ਤੋਂ ਵੀ ਹੋਈਆਂ ਨੇ।
ਅੱਛਾ।
ਤੁਹਾਡੇ ਸਾਹਮਣੇ ਇਹਦੇ ਕਾਗਜ਼ਾਂ ਦੀ ਕੋਈ ਕਮੀ ਨਹੀਂ, ਤਾਂ ਖਾਲਸੇ ਨੇ ਕਾਗਜ਼ ਰਲ ਕੇ ਭਰਾਏ ਇਹਦੇ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹੈ, ਪਰ ਧੱਕੇ ਨਾਲ
ਉਹ ਮੈਨੂੰ ਪਤਾ ਲੱਗਾ ਸੀ ਕਿ ਮਾਣੇ ਦੇ ਕਾਗਜ਼ ਰੱਦ ਹੋ ਗਏ, ਉਹ ਸਾਹਮਣੇ ਆ ਗਏ ਤੇ ਮੈਂ ਤਾਂ ਪੁੱਛ ਲਿਆ, ਮੈਨੂੰ ਉਹਨਾਂ ਦੇ ਜੋਨ ਦਾ ਨਹੀਂ ਸੀ ਪਤਾ।
ਨਹੀਂ। ਸਰਕਾਰੀ ਜ਼ੋਨ ਚ ਨੇ ਭਰੇ ਸੀ ਬੜੀ ਲਾਮ ਲਸ਼ਕਰ ਦੇ ਨਾਲ ਆ ਕੇ ਵਧੀਆ ਭਰੇ ਤੇ ਸੀਆਈਡੀ ਵਾਲੇ ਵੀ ਖੜੇ ਨੇ ਤੇ ਉਹਨਾਂ ਨੂੰ ਪੁੱਛ ਲਿਓ ਕਿ ਸਾਡੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੋਟਾਂ ਬਹੁਤ ਪੈ ਰਹੀਆਂ ਸਨ, ਇਹੋ ਡਰ ਕਰਕੇ ਸਾਡੇ ਕੋਲ
ਹੁਣ ਅਗਲਾ ਪੜਾਅ ਕੀ ਹੋਊਗਾ? ਅੱਗੋਂ ਤੁਹਾਨੂੰ ਕੋਈ ਕਿਤੋਂ ਇਨਸਾਫ ਮਿਲਣ ਦੀ ਕੋਈ ਸੰਭਾਵਨਾ ਬਣਦੀ ਹੈ ਜਾਂ ਕੋਈ ਹਾਂ ਹੋਈ ਹੈ ਕਿਤੋਂ?
ਇੱਕ ਸੰਭਾਵਨਾ ਤੇ ਇਨਸਾਫ ਤੇ ਮਿਲਣਾ ਸਾਨੂੰ ਪਤਾ ਕੋਈ ਨਹੀਂ, ਪਰ ਅਸੀਂ ਆਪਣੀ ਜਦੋਜਹਿਦ ਜਾਰੀ ਰੱਖਾਂਗੇ। ਡੀਸੀ ਸਾਹਿਬ ਕੋਲ ਚੱਲੇ ਆ, ਉਸ ਤੋਂ ਬਾਅਦ ਸਾਡੇ ਪਾਰਟੀ ਪ੍ਰਧਾਨ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ, ਸਾਰੇ ਵੇਰਵੇ ਉਹਨਾਂ ਮੰਗਾ ਲਏ ਨੇ, ਉਹ ਜੋ ਦਿਸ਼ਾ ਨਿਰਦੇਸ਼ ਦੇਣਗੇ ਆਪਾਂ ਉੱਤੇ ਕੰਮ
ਰਿਆੜ ਸਾਹਿਬ ਬਹੁਤ ਪੁਰਾਣੇ ਜਿਹੜੇ ਆ ਅਕਾਲੀ ਲੀਡਰ ਨੇ ਔਰ ਬਹੁਤ ਸਾਰੀਆਂ ਤੁਸੀਂ ਚੋਣਾਂ ਲੜੀਆਂ ਨੇ, ਜਿਹਦੇ ਵਿੱਚ ਤੁਸੀਂ ਸੰਮਤੀ ਦੀਆਂ ਵੀ ਚੋਣਾਂ ਪਹਿਲਾਂ ਲੜੀਆਂ, ਸਰਪੰਚੀ ਸਰਪੰਚ ਵੀ ਰਹੇ ਹੋ। ਕੀ ਲੱਗਦਾ ਵੀ ਕੀ ਕਮੀ ਰਹਿ ਗਈ ਹੈ?
ਕਮੀ ਰਹਿਣੀ ਕੀ ਆ ਕਿ ਸਾਡੇ ਵੇਲੇ ਤੇ ਪਹਿਲਾਂ ਕੰਮ ਹੋਇਆ ਸੀ, ਆ ਨਵੀਆਂ ਛੇੜਾਂ ਛੇੜੀਆਂ ਨੇ ਵੀ ਕਾਗਜ਼ ਰਿਜੈਕਟ ਕਰ ਦਿਓ, ਫਿਰ ਉਹਨੂੰ ਅੰਦਰ ਕਰ ਦਿਓ, ਕਿਸੇ ਦੇ ਪਰਚਾ ਕਰ ਦਿਓ। ਇਹ ਰੀਤ ਮਾੜੀ ਆ, ਚੰਗੀ ਨਹੀਂ ਗੀ।
ਕਈ ਵਾਰੀ ਕਿਸੇ ਉਮੀਦਵਾਰ ਨੇ ਚੋਣ ਨਹੀਂ ਲੜਨੀ ਹੁੰਦੀ, ਉਦਾਂ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਰਹਿਣ ਦਿੰਦਾ, ਕਿਤੇ ਤੁਸੀਂ ਨਹੀਂ ਏਦਾਂ ਕੀਤਾ?
ਨਹੀਂ, ਕਮੀ ਪੇਸ਼ੀ ਰਹਿਣ ਦਿੱਤੀ। ਅਸਾਂ ਵਕੀਲ ਮਾਹਲ ਸਾਹਿਬ ਨੇ ਕਿਹਾ ਕੀਤਾ ਮੁਕੇਸ਼ ਸ਼ਰਮਾ ਤੇ ਮੇਰੀ ਫਾਈਲ ਉਹਨੇ ਇਹ ਤਿੰਨ ਵਾਰ ਚੈੱਕ ਤੇ ਨਾ ਮੈਨੂੰ ਫੜਾਓ, ਤੇ ਤਿੰਨ ਵਾਰ ਚੈੱਕ ਕਰਕੇ ਕਹਿੰਦਾ ਰਿਆੜ ਸਾਹਿਬ ਦੀ ਫਾਈਲ ਮੈਨੂੰ ਫੜਾਓ।
ਸ਼ਰਮਾ
ਇਹ ਪਹਿਲੇ ਤੇ ਤਿੰਨ ਵਾਰ ਕੀਤੀ।
ਮੈਂ ਇਸੇ ਕਰਕੇ ਤੁਹਾਨੂੰ ਸਪੈਸ਼ਲ ਪੁੱਛਿਆ ਕਿ ਤੁਸੀਂ ਕੋਈ ਕਮੀ ਪੇਸ਼ੀ ਨਹੀਂ ਰਹਿਣ ਦੀ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਤੁਸੀਂ ਬਕਾਇਦਾ ਤੌਰ ਤੇ ਜਿਹੜੇ ਮਾਹਿਰ ਵਕੀਲ ਆ ਉਹਨਾਂ ਤੋਂ ਫਾਈਲਾਂ ਭਰਵਾਈਆਂ ਸੀ।
ਬਿਲਕੁਲ ਬਿਲਕੁਲ, ਉਹਨਾਂ ਕੋਲ ਭਰਾਈਆਂ, ਉਹਨਾਂ ਨੂੰ ਉਹਨਾਂ ਨੇ ਰੋਜ਼ ਪੀਏ ਨਾ ਚੱਲਦੇ, ਉਹਨਾਂ ਦੇ ਸੈਕੰਡ ਵਕੀਲ ਸੀ, ਉਹਨਾਂ ਭਰੀਆਂ, ਪਰ ਉਹਨਾਂ ਫਿਰ ਫੜੀਆਂ ਆਪ ਵੀ ਮੈਨੂੰ ਦਿਓ। ਤਿੰਨ ਵਾਰੀ ਚੈੱਕ ਕੀਤੀਆਂ, ਤਿੰਨ ਵਾਰੀ ਚੈੱਕ ਕਰਕੇ ਕਹਿੰਦੇ ਤੁਹਾਡੀ ਓਕੇ ਆ, ਜਾਓ। ਜਦੋਂ ਉਹਨਾਂ ਓਕੇ ਕੀਤੀ ਉਦੋਂ ਤੁਰੇ ਅਸੀਂ।
ਉਹ ਵਕੀਲ ਜਦੋਂ ਐਮਐਲਏ ਦੇ ਉਮੀਦਵਾਰ ਹੁੰਦੇ ਆ, ਜਿੱਦਾਂ ਮਾਹਲ ਸਾਹਿਬ ਹੁੰਦੇ ਆ, ਉਹ ਫਾਈਲਾਂ ਭਰਦੇ ਨੇ,
ਉਹ ਪਰ ਵਕੀਲ ਸਾਹਿਬ ਪਹਿਲਾਂ
ਉਹ ਉਹਨਾਂ ਦੀ ਭਰਦੇ ਨੇ, ਉਹ ਸਾਡੀਆਂ ਭਰਦੇ ਨੇ। ਪਰ ਇਹ ਕੋਈ ਗੱਲ ਥੋੜੀ ਹੈ ਜੀ ਵੀ ਇਹ ਤਰ੍ਹਾਂ ਰਿਜੈਕਟ ਕਰਦੀਆਂ ਫਾਈਲਾਂ। ਤੇ ਇਹ ਤੇ ਗੱਲ ਇੱਥੋਂ ਤੱਕ ਹੋ ਗਈ ਆ ਵੀ ਅਕਾਲੀ ਦਲ ਨੂੰ ਉਹਨਾਂ ਹੀਰੋ ਮੰਨ ਲਿਆ ਸਰਕਾਰ ਨੇ, ਐ ਤੇ ਆਪ ਜ਼ੀਰੋ ਹੋ ਗਏ।
ਇਹਦਾ ਮਤਲਬ ਤੁਸੀਂ ਲੜਾਈ ਜਾ ਗਏ ਹੋ।
ਲੜਾਈ 'ਚ ਪੂਰੇ ਆ ਗਏ ਆ, ਕਿਉਂਕਿ ਉਹ ਦੌੜ ਗਏ ਨੇ।
ਬਿਲਕੁਲ ਹੀ।
ਉਹਨਾਂ ਸਵੀਕਾਰ ਕਰ ਲਿਆ ਅਗਲੀ ਹਾਰ ਨੂੰ, ਸਤਾਈ ਦੀ ਨੂੰ, ਸਤਾਈ ਦੇ ਹਾਰ ਨੂੰ ਆਮ ਪਾਰਟੀ ਨੇ ਸਵੀਕਾਰ ਕਰ ਲਿਆ ਵੀ ਅਸੀਂ ਹਾਰੇ ਹਾਂ।
ਸੋ ਉਮੀਦਵਾਰਾਂ ਦਾ ਔਰ ਇਹਨਾਂ ਦੇ ਆਗੂਆਂ ਦਾ ਵੀ ਕਹਿਣਾ ਕਿ ਅਕਾਲੀ ਦਲ ਦੀ ਚੜ੍ਹਾਈ ਨੂੰ, ਅਕਾਲੀ ਦਲ ਦਾ ਜਿਹੜਾ ਇਹ ਵੇਲੇ ਜਲਾਓ ਆ, ਜੋ ਇਹਨਾਂ ਨੂੰ ਲੱਗਦਾ ਕਿ ਤਰਨ ਤਾਰਨ ਤੋਂ ਬਣਿਆ, ਤੇ ਉਸ ਤੋਂ ਬਾਅਦ ਜਿਹੜੀ ਆ ਸਰਕਾਰ ਜਾਣਬੁੱਝ ਕੇ ਜਿਹੜਾ ਅਕਾਲੀ ਦਲ ਨੂੰ ਹੀ ਟਾਰਗੇਟ ਕਰ ਰਹੀ ਆ। ਕਲਮ news ਲਈ ਕਾਹਨੂੰਵਾਨ ਤੋਂ ਕੁਲਦੀਪ ਸਿੰਘ ਦਾਖਲ।